ਟ੍ਰੇਡ ਯੂਨੀਅਨ ਦੇ ਸੱਦੇ ਤੇ ਗੁਰਦਾਸਪੁਰ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸਾਂਝੇ ਤੌਰ ਤੇ ਅਮਰੀਕਾ ਭਾਰਤ ਟ੍ਰੇਡ ਡੀਲ, ਬਿਜਲੀ ਸੋਧ ਬਿੱਲ ਤੇ ਕਿਰਤੀ ਕਾਨੂੰਨਾਂ ਦੇ ਖਿਲਾਫ ਸਾਂਝੇ ਤੌਰ ਤੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਰੋਸ ਮੁਜ਼ਾਹਰੇ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਵੀ ਸਮਰਥਨ ਦਿੱਤਾ ਗਿਆ ਸੀ। ਹਾਲਾਂਕਿ ਇਸ ਦੌਰਾਨ ਭਾਰਤ ਬੰਦ ਦੀ ਕਾਲ ਵੀ ਦਿੱਤੀ ਗਈ ਸੀ, ਪਰ ਗੁਰਦਾਸਪੁਰ ਦੇ ਬਾਜ਼ਾਰ ਆਮ ਵਾਂਗ ਖੁੱਲ੍ਹੇ ਰਹੇ। ਪ੍ਰਦਰਸ਼ਨਕਾਰੀ ਜਥੇਬੰਦੀਆਂ ਦੇ ਆਗੂ ਗੁਰੂ ਨਾਨਕ ਪਾਰਕ ਦੇ ਵਿੱਚ ਇਕੱਠੇ ਹੋਏ ਰੋਸ ਮਾਰਚ ਦੇ ਰੂਪ ਦੇ ਵਿੱਚ ਡੀਸੀ ਗੁਰਦਾਸਪੁਰ ਦੇ ਦਫ਼ਤਰ ਦੇ ਮੂਹਰੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ।
ਦੇਖੋ, ਪੰਜਾਬ ਸਰਕਾਰ ਜਿਹੜੀ ਹੈ ਜਾਂ ਹਿੰਦੁਸਤਾਨ ਸਰਕਾਰ ਹੈ, ਉਹ ਕੰਧ ਤੇ ਲਿਖਿਆ ਪੜ੍ਹ ਲਵੇ ਕਿ ਜਦੋਂ ਕਿਸਾਨਾਂ ਦੇ ਵਿੱਚ ਤਿੰਨ ਜਿਹੜੇ ਬਿੱਲ ਸੀ ਉਹ ਲਿਆਂਦੇ ਸੀ, ਕਿਸਾਨ ਵਿਰੋਧੀ ਬਿੱਲ, ਤਾਂ ਉਹ ਜਿਹੜੀ ਸਟਰਗਲ ਸੀ ਜਾਂ ਸੰਘਰਸ਼ ਸੀ ਉਹ ਦਿੱਲੀ ਦੀਆਂ ਬਰੂਹਾਂ ਤੱਕ ਚੱਲਿਆ ਸੀ। ਇਹ ਜਿਹੜਾ ਤਿੰਨ ਕਿਰਤ ਕਾਨੂੰਨ ਬਦਲੇ ਨੇ, ਜਮਹੂਰੀ ਜਿਹੜੇ ਲੋਕ ਨੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਹੋਇਆ, ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰ ਰਹੀ ਹੈ, ਜਿਵੇਂ ਵੱਖ-ਵੱਖ ਬਿੱਲ ਲਿਆ ਰਹੇ ਨੇ, ਇਹਨਾਂ ਦੇ ਬਿੱਲਾਂ ਦੇ ਵਿਰੋਧ ਲਈ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਲਹਿਰ ਜਿਹੜੀ ਹੈ ਉਹ ਦੁਬਾਰਾ ਹੋਊਗੀ। ਅੱਜ ਜਿਹੜਾ 12 ਫਰਵਰੀ ਦੀ ਹੜਤਾਲ ਹੈ, ਇਹ ਹੜਤਾਲ ਉਹਦਾ ਇੱਕ ਪਹਿਲਾ ਸਟੈਪ ਹੈ। ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਜਿਹੜਾ ਹੋਰ ਵਧਣਾ ਹੈ ਤੇ ਦਿੱਲੀ ਦੀਆਂ ਬਰੂਹਾਂ ਤੇ ਆਉਣ ਵਾਲੀਆਂ ਜਿਹੜੀਆਂ ਕੋਈ ਵੀ ਜਿਹੜੇ ਸਟਰਗਲ ਹੋਣਾ ਹੈ, ਚਾਹੇ ਉਹ ਸੜਕਾਂ ਤੇ ਹੋਵੇ, ਚਾਹੇ ਉਹ ਸੰਸਦ 'ਚ ਹੋਵੇ, ਚਾਹੇ ਬਾਹਰ ਹੋਵੇ, ਹਰ ਥਾਂ ਹੋਣਾ ਹੈ।
ਬਿਲਕੁਲ ਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਆਪਣੇ ਪੰਜਾਬ ਵਾਈਸ ਪ੍ਰਧਾਨ ਹਾਂ। ਨਾਤੇ ਹੋਣ ਕਾਰਨ ਮੈਂ ਇਹ ਕਹਿੰਦਾ ਵੀ ਸਾਰੇ ਹਿੰਦੁਸਤਾਨ ਤੇ ਸਾਡੇ ਫਰਕ ਪੈਣਾ ਹੈ। ਜਿਹੜੀਆਂ ਡੇਅਰੀਆਂ ਪਾ ਕੇ ਬੈਠੇ ਆਪਣੇ ਸਾਡੇ ਕਿਸਾਨ, ਡੇਅਰੀ ਪਾਈ ਆ, ਖੇਤੀ ਜਿਹੜੀ ਅੱਗੇ ਫਸਲ ਵੇਖਣੀ ਰਹੀ, ਜੇ ਹੋਰ ਉੱਥੋਂ ਫਸਲਾਂ ਆ ਗਈਆਂ, ਚਾਹੇ ਡੇਅਰੀ ਦੇ ਦੁੱਧ ਆ ਗਿਆ, ਕੋਈ ਪ੍ਰੋਜੈਕਟ ਆ ਗਿਆ, ਉਹ ਸਾਰੇ ਹੀ ਪੰਜਾਬ ਵਾਸਤੇ, ਹਿੰਦੁਸਤਾਨ ਵਾਸਤੇ, ਸਾਰੇ ਵਾਸਤੇ ਹੀ ਉਹ ਬਹੁਤ ਘਾਤਕ ਹੈ, ਬਹੁਤ ਜ਼ਿਆਦਾ ਨੁਕਸਾਨ ਹੈ, ਬੇਰੁਜ਼ਗਾਰੀ ਇੱਥੇ ਹੋ ਜਾਣੀ ਹੈ। ਉੱਥੇ ਤੇ ਸਬਸਿਡੀਆਂ ਜਿਹੜੀਆਂ ਨੇ ਬਹੁਤ ਬਹੁਤ ਜ਼ਿਆਦਾ ਸਬਸਿਡੀਆਂ ਨੇ ਤੇ 3-3 ਹਜ਼ਾਰ ਕਿੱਲਾ ਉਹ ਕਿਸਾਨ ਇਹ ਜਿਹੜੇ ਵੱਡੇ ਨੇ, ਇੰਨੇ ਨੇ ਲੰਬੀ ਉਹਨੇ ਕਿਸਾਨੀ ਹੈ। ਇੱਥੇ ਤੇ 2.5, 3-3 ਕਿੱਲੇ, ਕੋਈ 4 ਕਿੱਲੇ ਵੱਧ ਤੋਂ ਵੱਧ, ਅਵਲ ਤੇ 2 ਕਿੱਲੇ ਹੀ, ਇੱਥੇ 2, 3, 4 ਕਿੱਲੇ ਦੇ ਵਿੱਚ ਬਸ ਇਹ ਨਹੀਂ ਕਿਤੇ ਖੇਤੀ ਹੈ ਕਿਸੇ ਦੀ। ਇਹਨਾਂ ਨੂੰ ਉਹ ਜਿਹੜੇ ਪ੍ਰੋਜੈਕਟ ਆ ਗਏ, ਇੱਥੇ ਕੀ ਕਰਨਗੇ ਵਿਚਾਰੇ ਉਹ? ਇਹਨਾਂ ਨੂੰ ਪੂਰੇ ਦੇਸ਼ ਨੂੰ ਸਾਡੇ ਨੂੰ ਬਹੁਤ ਘਾਤਕ ਹੈ। ਜਿਹੜਾ ਆ ਬਿਜਲੀ ਸੋਧ ਬਿੱਲ ਲਿਆਉਂਦੇ ਨੇ, ਇਹ ਜਿਹਦੇ ਕੋਲ ਪੈਸੇ ਨਾ ਹੋਏ, ਜਦੋਂ ਮੋਬਾਈਲ 'ਚ ਪੈਸੇ ਨਾ ਆਏ, ਉਹ ਬੱਤੀ ਦੇ ਹਨੇਰਾ ਬੈਠਾ ਰਹੇਗਾ। ਮੈਂ ਬਿਲਕੁਲ ਨਹੀਂ ਇਹ ਚਾਹੁੰਦੇ ਵੀ ਜਿਹੜਾ ਦੂਜੇ ਜਿਹੜੇ ਮੀਟਰ ਨੇ ਇਹ ਨਹੀਂ ਲੱਗਣੇ ਚਾਹੀਦੇ। ਉਹ ਜਿਹੜਾ ਬਿਜਲੀ ਸੋਧ ਬਿੱਲ ਹੈ, ਉਹ ਵੀ ਸਾਡਾ ਜਿਹੜਾ ਨੁਕਸਾਨ ਵਾਲਾ ਹੈ, ਉਹ ਵੀ ਕਿਸਾਨਾਂ ਦੇ, ਹਰ ਮਜ਼ਹਬ ਦੇ, ਹਰ ਬੰਦੇ ਦੇ, ਹਰ ਵਰਗ ਦੇ ਜਿਹੜਾ ਉਹ ਨੁਕਸਾਨ ਹੈ। ਤੇ ਹੋਰ ਵੀ ਜਿੰਨੇ ਆ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਦਾ ਜਿਹੜਾ ਸਾਡਾ ਅੱਜ ਇੱਥੇ ਬਹਿਣ ਦਾ ਮਕਸਦ ਆ, ਉਹ ਵੀ ਸਾਰਿਆਂ ਨੂੰ ਇਹ ਦਬਾਉਣਾ ਚਾਹੁੰਦੀ ਹੈ ਸਰਕਾਰ।
ਇਹ ਸਰਕਾਰਾਂ ਜਿਹੜੀਆਂ ਨੇ ਸਾਰਿਆਂ ਨੂੰ, ਦੁਨੀਆ ਨੂੰ ਦਬਾਉਣਾ ਚਾਹੁੰਦੀ ਆ, ਦੁਨੀਆ ਤੇ ਭਾਰ ਸੁੱਟਣਾ ਚਾਹੁੰਦੀ ਆ। ਦੁਨੀਆ ਨੂੰ ਬਚਾਉਣ ਵਾਸਤੇ ਜਿਹੜਾ ਅਮਰੀਕਾ ਜਿਹੜਾ ਉਧਰ ਹੋਇਆ ਟਰੈਕਟ, ਉਹ ਬਹੁਤ ਗਲਤ ਹੈ। ਪੂਰੇ ਦੇਸ਼ ਤੇ ਘਾਟਾ ਪੈਣਾ, ਬੇਰੁਜ਼ਗਾਰ ਹੋਣੇ ਨੇ, ਬਹੁਤ ਜਿਹੜਾ ਮਾੜਾ ਮਾੜਾ ਜਿਹੜਾ ਉਹ ਜਿਹੜਾ ਇਹਨਾਂ ਸਹਿਮਤੀ ਹੋਣ ਡਈ ਹੈ।
ਅੱਜ ਦੇਸ਼ ਦੇ 10 ਟ੍ਰੇਡ ਯੂਨੀਅਨ ਤੇ ਨਾਲ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹਨਾਂ ਦੇ ਹਮਾਇਤ ਦੇ ਵਿੱਚ ਹੈ ਕਿ ਜਿਹੜੇ ਸਰਕਾਰ ਨੇ 4 ਲੇਬਰ ਕੋਡ ਪਾਸ ਕੀਤੇ ਨੇ, ਉਹਦੇ ਵਿਰੋਧ ਦੇ ਵਿੱਚ। ਔਰ ਅਸੀਂ ਜਿਹੜਾ ਇਸ ਮੁੱਦੇ ਨੂੰ ਉਭਾਰਨਾ ਚਾਹੁੰਦੇ ਹਾਂ ਵੀ ਜਿਹੜਾ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ 2025 ਲੈ ਕੇ ਆ ਰਹੀ ਹੈ, ਬੀਜ ਬਿੱਲ 2025 ਲੈ ਕੇ ਆ ਰਹੀ ਹੈ ਔਰ ਜਿਹੜਾ ਹੁਣੇ ਹੁਣੇ ਜਿਹੜਾ ਤਾਜ਼ਾ ਅਮਰੀਕਾ ਦੇ ਨਾਲ ਟ੍ਰੇਡ ਹੋਈ ਹੈ, ਇਹਦੇ ਖਿਲਾਫ ਲੋਕਾਂ ਨੂੰ ਜਿਹੜਾ ਨਾ ਲਾਮਬੰਦ ਕਰਕੇ ਸੰਘਰਸ਼ ਵਾਸਤੇ ਤਿਆਰੀ ਕਰ ਰਹੇ ਆ। ਔਰ ਅੱਜ ਦਾ ਇਹਦਾ ਮੇਨ ਮੁੱਦਾ ਇਹ ਹੈ ਕਿ ਜਿਹੜਾ ਸਰਕਾਰ ਜੇ ਬਿਜਲੀ ਸੋਧ ਬਿੱਲ 2025 ਲਿਆਉਂਦੀ ਹੈ ਤਾਂ ਜਿਹੜੀ ਘਰੇਲੂ ਬਿਜਲੀ ਅੱਗੇ ਪੇਂਡੂ ਖੇਤਰ ਲਈ ਸਸਤੀ ਸੀ ਔਰ ਉਦਯੋਗਾਂ ਵਾਸਤੇ ਥੋੜੀ ਮਹਿੰਗੀ ਸੀ, ਉਹ ਹੁਣ ਕੇਂਦਰ ਸਰਕਾਰ ਇੱਕ ਦਰ ਕਰਨ ਜਾ ਰਹੀ ਹੈ, ਸਾਰੇ ਦੇਸ਼ 'ਚ ਇੱਕੋ ਹੀ ਰੇਟ। ਔਰ ਇਹਦੇ ਨਾਲ ਜੇ ਇਹ ਚੀਜ਼ ਹੁੰਦੀ ਹੈ ਤਾਂ ਫਿਰ ਜਿਹੜਾ ਘਰਾਂ ਨੂੰ 600 ਯੂਨਿਟ ਬਿਜਲੀ ਮਿਲਦੀ ਆ, ਉਹ ਖਤਮ ਹੋ ਜਾਊਗੀ। ਮੋਟਰਾਂ ਨੂੰ ਜਿਹੜੀ ਕਿਸਾਨਾਂ ਨੂੰ ਮਿਲਦੀ ਆ, ਉਹ ਖਤਮ ਹੋ ਜਾਊਗੀ। ਔਰ ਇਹ ਜਿਹੜਾ ਅਦਾਰਾ ਹੁਣ ਸਰਕਾਰ ਦੇ ਹੱਥੋਂ ਨਿਕਲ ਕੇ ਕੰਪਨੀਆਂ ਕੋਲ ਚਲੇ ਜਾਣਾ, ਜਿਹਦੇ ਨਾਲ ਕੰਪਨੀਆਂ ਨੂੰ ਫਾਇਦਾ ਵਾ, ਲੋਕਾਂ ਨੂੰ ਤੇ ਆਮ ਖਪਤਕਾਰਾਂ ਨੂੰ ਨੁਕਸਾਨ ਵਾ। ਇਸੇ ਤਰ੍ਹਾਂ ਬੀਜ ਬਿੱਲ ਆ, ਅੱਗੇ ਬੀਜ ਸਾਨੂੰ ਖੇਤੀਬਾੜੀ ਯੂਨੀਵਰਸਿਟੀ ਦਿੰਦੀ ਸੀ, ਸਰਕਾਰ ਦਿੰਦੀ ਸੀ, ਇਹ ਵੀ ਅਧਿਕਾਰ ਹੁਣ ਕੰਪਨੀਆਂ ਨੂੰ ਦਿੱਤਾ ਜਾ ਰਿਹਾ, ਜਿਹਦੇ ਨਾਲ ਕਿਸਾਨ ਨੂੰ ਹਰ ਵਰੇ ਜਿਹੜਾ ਉਹਨਾਂ ਤੇ ਨਿਰਭਰ ਹੋਣਾ ਪਊਗਾ। ਇਸ ਕਰਕੇ ਇਸੇ ਦਾ ਵਿਰੋਧ ਕਰਦੇ ਆ। ਔਰ ਤੀਸਰਾ ਮੁੱਦਾ ਜਿਹੜਾ ਅਮਰੀਕਾ ਦੇ ਨਾਲ ਥੋੜੇ ਦਿਨ ਹੋ ਗਿਆ ਡੀਲ ਹੋਈ ਹੈ, ਉਹ ਇੱਕ ਤਰਫਾ ਕੀਤੀ ਹੈ ਟਰੰਪ ਨੇ ਔਰ ਬਾਂਹ ਮਰੋੜ ਕੇ ਕੀਤੀ ਹੈ ਮੋਦੀ ਦੀ, ਕਿਉਂਕਿ ਟਰੰਪ ਕਹਿੰਦਾ ਵੀ ਮੇਰੇ ਦੇਸ਼ ਦਾ ਅਨਾਜ, ਫਲ, ਮੀਟ, ਡੇਅਰੀ ਉਤਪਾਦ ਔਰ ਹੋਰ ਜਿਹੜੇ ਡਰਾਈ ਫਰੂਟ ਆ, ਉਹ ਆਉਣਗੇ, ਪਰ ਤੁਸੀਂ 0% ਟੈਕਸ ਲਾਉਣਾ ਹੋਊਗਾ। ਜੋ ਤੁਸੀਂ ਭੇਜੋਗੇ ਉਹਦੇ ਤੇ ਅਸੀਂ 18% ਲਾਵਾਂਗੇ। ਜੇ ਅਗਲੀ ਸ਼ਰਤ ਉਹਨਾਂ ਨਾਲ ਹੀ ਲਾਤੀ ਹੈ ਕਿ ਤੁਸੀਂ ਰੂਸ ਕੋਲੋਂ ਤੇਲ ਨਹੀਂ ਖਰੀਦਣਾ, ਜਿਹੜਾ ਹੁਣ ਤੱਕ ਆਪਾਂ ਖਰੀਦਦੇ ਰਹੇ ਹਾਂ। ਉਹਨਾਂ ਨਾਲ ਹੀ ਕਹਿਤਾ ਵੀ ਜੇ ਤੁਸੀਂ ਰੂਸ ਕੋਲੋਂ ਤੇਲ ਖਰੀਦਿਆ, ਸਾਡੇ 10 ਬੰਦੇ ਇੱਥੇ ਨਿਗਰਾਨੀ ਕਰਨਗੇ, ਫਿਰ ਅਸੀਂ ਦੁਬਾਰਾ 50% ਟੈਕਸ ਜਿਹੜਾ ਨਾ ਉਹ ਲਾ ਦਿਆਂਗੇ। ਸਾਨੂੰ ਲੱਗਦਾ ਵਾ ਵੀ ਇਹ ਮੋਦੀ ਸਰਕਾਰ ਨੇ ਜਿਹੜਾ ਆਪਣਾ ਦੇਸ਼ ਜਿਹੜਾ ਅਮਰੀਕਾ ਨੂੰ ਗਹਿਣੇ ਪਾਤਾ ਵਾ, ਦੇ ਦਿੱਤਾ ਵਾ। ਫੈਸਲੇ ਟਰੰਪ ਕਰਦਾ, ਮੋਦੀ ਉੱਤੇ ਉਜਰ ਨਹੀਂ ਕਰਦਾ। ਇਹਦੇ ਨਾਲ ਸਮੁੱਚੇ ਲੋਕਾਂ ਨੂੰ ਨੁਕਸਾਨ ਹੋਣਾ ਵਾ, ਕਿਸਾਨੀ ਬਰਬਾਦ ਹੋਣੀ ਆ, ਕਿਉਂਕਿ ਉਧਰ 1.5 ਤੋਂ 2% ਲੋਕ ਜਿਹੜਾ ਖੇਤੀ ਕਰਦੇ ਨੇ, ਸਾਡੇ ਇੱਧਰ 85% ਲੋਕ ਖੇਤੀ ਕਰਦੇ ਨੇ। ਉੱਥੇ ਪਰ ਕਿਸਾਨ ਜਿਹੜਾ 60 ਲੱਖ ਤੋਂ ਉੱਪਰ ਜਿਹੜੀ ਸਬਸਿਡੀ ਮਿਲਦੀ ਆ, ਸਾਡੇ ਸਾਲ ਦਾ 6000 ਰੁਪਈਆ ਤਿੰਨਾਂ ਕਿਸ਼ਤਾਂ 'ਚ ਕਿਸਾਨ ਨੂੰ ਦਿੱਤਾ ਜਾਂਦਾ। ਇਹ ਜਿਹੜਾ ਬਿਲਕੁਲ ਇੱਕ ਬਹੁਤ ਤਗੜਾ ਸੰਸਾਰ ਦਾ ਭਲਵਾਨ ਆ, ਉਹਨੂੰ ਇੱਕ ਛੋਟੇ 1.5 ਕਿੱਲੇ ਵਾਲੇ ਨਾਲ ਮੁਕਾਬਲਾ ਕਰਾਉਣ ਦਾ ਜਿਹੜਾ ਕਦੀ ਕਰ ਹੀ ਨਹੀਂ ਸਕਦਾ। ਇਹਦੇ ਨਾਲ ਹਰ ਜਿਹੜਾ ਖੇਤਰ ਆ ਉਹ ਬਰਬਾਦ ਹੋਣਾ। ਇਸ ਕਰਕੇ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਉਣ ਵਾਲੇ ਦਿਨਾਂ ਵਿੱਚ 22 ਤਰੀਕ ਨੂੰ ਜਿੰਨੇ ਬੀਜੇਪੀ ਦੇ ਐਮਐਲਏ, ਮੰਤਰੀ ਔਰ ਆਮ ਪਾਰਟੀ ਦੇ, ਕਿਉਂਕਿ ਇਹ ਵੀ ਖੁੱਲ੍ਹ ਕੇ ਨਹੀਂ ਬੋਲ ਰਹੇ, ਇਸ ਕਰਕੇ ਇਹਨਾਂ ਦੇ ਖਿਲਾਫ ਸਾਡਾ ਸੰਘਰਸ਼ ਵਾ। ਔਰ ਅੱਜ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਟ੍ਰੇਡ ਯੂਨੀਅਨ ਦੇ ਸੰਘਰਸ਼ ਦੀ ਹਮਾਇਤ।